ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ, ਬਹੁਤ ਹੀ ਸੋਹਣੇ ਸੂਟ ਆਏ ਹੁੰਦੇ ਨੇ। ਇਹ ਰਹੇਗਾ ਜੀ ਵਿਸਕੋਸ ਔਰਗੈਂਜ਼ਾ ਦਾ ਸੂਟ ਰਹੇਗਾ, ਡਿਜੀਟਲ ਪ੍ਰਿੰਟ ਰਹੇਗਾ, ਐਮਬ੍ਰੋਇਡਰੀ ਕੀਤੀ ਗਈ ਹੈ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹੇਗਾ ਜੀ ਕੈਮਰਿਕ ਕਾਟਨ ਦਾ ਸੂਟ ਰਹੇਗਾ, ਆਲ ਓਵਰ ਸੂਟ ਰਹੇਗਾ, ਬੀਬਾ ਬ੍ਰਾਂਡ ਦਾ ਸੂਟ ਰਹੇਗਾ। 3.5 ਮੀਟਰ ਦੀ ਕੱਟ ਰਹੇਗੀ, ਵੱਡੇ ਪੰਨੇ ਦਾ ਸੂਟ ਹੁੰਦਾ ਹੈ। ਪੂਰਾ ਸੂਟ ਫੁੱਲ ਬਣ ਕੇ ਤਿਆਰ ਹੋ ਜਾਂਦਾ ਹੈ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਦਿੱਤੇ ਹੋਏ ਨੇ। ਵਿਦਆਊਟ ਦੁਪੱਟਾ ਰਹਿਣਗੇ ਸੂਟ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਪ੍ਰਾਈਸ ਆਪਾਂ ਨਾਲ ਦੀ ਨਾਲ ਸਾਰੇ ਸੂਟਾਂ ਦੇ ਉੱਪਰ ਮੈਂਸ਼ਨ ਕੀਤਾ ਹੁੰਦਾ ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਆਪਣੇ ਲਈ ਤੁਸੀਂ ਬੁੱਕ ਕਰਾ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਐਸਕੇ ਬ੍ਰਾਂਡ ਸ਼ਿਮਰ ਦੇ ਸੂਟ ਰਹਿਣਗੇ, ਬਹੁਤ ਹੀ ਸੋਹਣੇ ਸੂਟ ਨੇ। 5 ਮੀਟਰ ਦੀ ਕੱਟ ਰਹੇਗੀ, ਆਲ ਓਵਰ ਸੂਟ ਰਹੇਗਾ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਦਿੱਤੀ ਗਈ ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਕਲਰ ਆਪਸ਼ਨ ਬਹੁਤ ਹੀ ਪਿਆਰੇ ਨੇ, ਲਾਈਟ ਕਲਰ ਰਹਿਣਗੇ, ਡਾਰਕ ਕਲਰ ਵੀ ਤੁਹਾਨੂੰ ਮਿਲ ਜਾਣਗੇ। ਅਗਲੇ ਜਿਹੜੇ ਸੂਟ ਨੇ, ਇਹ ਵੀ ਬਹੁਤ ਹੀ ਪਿਆਰੇ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਡਿਜੀਟਲ ਪ੍ਰਿੰਟ ਰਹੇਗਾ, ਐਮਬ੍ਰੋਇਡਰੀ ਕੀਤੀ ਗਈ ਹੈ, ਬਾਟਮ ਪਲੇਨ ਮਿਲੇਗੀ, ਸ਼ਿਫੋਨ ਦਾ ਪ੍ਰਿੰਟਡ ਦੁਪੱਟਾ ਮਿਲੇਗਾ। ਇਹਨਾਂ ਵਿੱਚ ਵੀ ਕਲਰ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਆਪਾਂ ਸਾਰੇ ਹੀ ਐਡ ਕੀਤੇ ਹੁੰਦੇ ਨੇ, ਕੋਈ ਵੀ ਤੁਸੀਂ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਪਿਓਰ ਕਾਟਨ ਦਾ ਸੂਟ ਮਿਲੇਗਾ। 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ, ਬਾਟਮ ਪਲੇਨ ਮਿਲੇਗੀ, ਸ਼ਰਟ ਦੇ ਉੱਪਰ ਵਰਕ ਰਹੇਗਾ। ਜਿਹੜਾ ਇਸ ਨਾਲ ਦੁਪੱਟਾ ਰਹੇਗਾ, ਕੋਟਾ ਡੋਰੀਆ ਦਾ ਦੁਪੱਟਾ ਮਿਲੇਗਾ। ਪ੍ਰਾਈਸ ਘੱਟ ਰਹਿਣ ਵਾਲਾ ਹੈ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ, ਇਹ ਤੁਹਾਨੂੰ ਆਲ ਓਵਰ ਸੂਟ ਮਿਲੇਗਾ ਕੈਮਰਿਕ ਕਾਟਨ ਦਾ, ਨਾਲ ਰਹੇਗਾ ਦੁਪੱਟਾ, ਦੁਪੱਟੇ ਦੇ ਲੈਸ ਲਗਾਈ ਗਈ ਹੈ, ਸ਼ਰਟ ਦੇ ਉੱਪਰ ਘੇਰੇ ਦੇ ਵਰਕ ਕੀਤਾ ਗਿਆ। 3.5 ਮੀਟਰ ਦੀ ਕੱਟ ਰਹੇਗੀ, ਕੋਟਾ ਡੋਰੀਆ ਦਾ ਦੁਪੱਟਾ ਰਹੇਗਾ। ਜਿਹੜੀ ਇਸ ਦੀ ਕੱਟ ਹੈ, ਇਹ ਵੱਡੇ ਪੰਨੇ ਦਾ ਸੂਟ ਹੁੰਦਾ, ਪੂਰਾ ਸੂਟ ਫੁੱਲ ਬਣ ਕੇ ਤਿਆਰ ਹੋ ਜਾਂਦਾ ਹੈ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।